ਅੱਜ ਮਾਨਸਾ ਜ਼ਿਲ੍ਹੇ ਦਾ ਐਸਡੀਐਮ ਆ ਜਿਹੜਾ ਮਾਨਸਾ, ਉੱਥੇ ਕਿਸਾਨ ਮਜ਼ਦੂਰ ਇਕੱਠੇ ਹੋਏ ਹੈ, ਕਿਉਂਕਿ ਲੰਬੇ ਸਮੇਂ ਤੋਂ ਘੱਟ ਤੋਂ ਘੱਟ ਇੱਕ ਹਫ਼ਤਾ ਹੋ ਗਿਆ ਜਿਹੜਾ ਥਰਮਲ ਪਲਾਂਟ ਹੈ ਬਣਾਵਾਲੀ ਦੇ ਵਿੱਚ, ਉੱਥੇ ਜਿਹੜੀ ਆ ਇੱਥੋਂ ਦੇ ਲੋਕਾਂ ਨਾਲ ਗੁੰਡਾਗਰਦੀ ਕਰਦੇ ਆ ਉੱਥੋਂ ਦੇ ਠੇਕੇਦਾਰ, ਉੱਥੋਂ ਦੇ ਕੰਪਨੀਆਂ ਦੇ ਮਾਲਕ। ਉਸ ਗੁੰਡਾਗਰਦੀ ਦੇ ਖਿਲਾਫ ਮਜ਼ਦੂਰ ਹਫ਼ਤੇ ਤੋਂ ਵੱਧ ਹੋ ਗਿਆ ਉੱਥੇ ਬੈਠੇ ਆ, ਲਗਾਤਾਰ ਧਰਨਾ ਲਾਈ। ਉਹਨਾਂ ਨੂੰ ਅੱਜ ਐਸਐਸਐਮ ਸਾਹਿਬ ਨੇ ਬੁਲਾਇਆ ਸੀ ਵੀ ਮੀਟਿੰਗ ਤੁਹਾਡੀ ਤੈਅ ਕਰ ਦਈਏ। ਮੀਟਿੰਗ ਦੇ ਵਿੱਚ ਅਗਲਾ ਤੇਰਾਂ ਤਰੀਕ ਦਾ ਪ੍ਰੋਗਰਾਮ ਦੁਬਾਰੇ ਮੀਟਿੰਗ ਰੱਖ ਲਈ ਹੈ ਤੇ ਅਸੀਂ ਵੀ BKU ਡਕੌਂਦਾ ਵੱਲੋਂ ਉਹਨਾਂ ਦੀ ਹਮਾਇਤ ਦੇ ਉੱਤੇ ਖੜੇ ਹਾਂ ਤੇ ਵੱਖ-ਵੱਖ ਹੋਰ ਜਥੇਬੰਦੀਆਂ ਆਈਆਂ ਨੇ। ਤੇ ਮਸਲਾ ਮੇਨ ਇਹ ਹੈ ਵੀ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੰਡੇ ਹੈ, ਜਿਹੜੇ ਖਾਸ ਕਰਕੇ ਪੱਗ ਜਾਂ ਪਰਨਾ ਬੰਨ੍ਹਦੇ ਆ, ਉਹਨਾਂ ਤੇ ਨਫ਼ਰਤ ਖਾਂਦੇ ਆ ਇੱਥੋਂ ਦੇ ਲੋਕ। ਥੋੜੇ ਸਮੇਂ ਦਾ ਬਾਅਦ ਉਹਨੂੰ ਕੱਢਿਆ ਜਾਂਦਾ, ਉਹਨਾਂ ਨੂੰ ਉਹਨਾਂ ਨੂੰ ਜਲੀਲ ਕਰਿਆ ਜਾਂਦਾ ਉੱਥੇ। ਇਹਦੇ ਵਿੱਚ ਦੋ ਆ ਜਿਹੜੇ ਉੱਥੇ ਕੰਮ ਕਰਦੇ ਲੰਬੇ ਸਮੇਂ ਤੋਂ ਅੱਡੋ ਅੱਡ ਕੰਪਨੀਆਂ ਦੇ ਵਿੱਚ, ਉਹਨਾਂ ਨੂੰ ਕੱਢਿਆ ਗਿਆ ਤੇ ਨਾਲ ਹੀ ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਸਾਡਾ ਕਸੂਰ ਦੱਸੋ, ਤਾਂ ਉਹਨਾਂ ਨੂੰ ਗਾਲਾਂ ਗਲੋਚਾਂ ਦਿੱਤੀਆਂ ਗਈਆਂ, ਕੱਪੜਾ ਲੀੜਾ ਜਿਹੜਾ ਉਹਨਾਂ ਦਾ ਸਿਆਲ ਦੇ ਦਿਨਾਂ ਦੇ ਵਿੱਚ ਪਾੜਿਆ ਗਿਆ ਤੇ ਮੰਗਾਂ ਮੰਨਣ ਦੀ ਬਜਾਏ। ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੀਆਂ ਮੰਨ ਕੇ ਉਹਨਾਂ ਨੂੰ ਦੁਬਾਰੇ ਬਹਾਲ ਕੀਤਾ ਜਾਵੇ।